ਕਿੰਨੇ TV ਚੈਨਲ ਤੇ ਕਿੰਨੇ ਰੇਡੀਓ ਨੇ, ਕਿੰਨੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਨੇ, ਕਹਿੰਦੇ ਅਸੀਂ ਪੰਥ ਦੇ ਕਾਰਜ ਕਰਦੇ ਹਾਂ, ਅਸੀਂ ਵੱਡੇ ਵੱਡੇ ਮਸਲੇ ਚੱਕਦੇ ਹਾਂ, ਪਰ ਨਾ ਅੱਜ ਉਹਨਾਂ ਨੂੰ ਦੀਂਹਦਾ ਤੇ ਨਾ ਉਹਨਾਂ ਨੂੰ ਸੁਣਦਾ, ਕਿਉਂਕਿ ਸੱਚ ਸੁਣਨਾ ਨਹੀਂ ਚਾਹੁੰਦੇ। ਉਹ ਗੱਲ ਕਰਨੀ ਆ ਉਹਨਾਂ ਨੇ ਜਿੱਥੋਂ ਉਹਨਾਂ ਨੂੰ ਟੀ ਆਰ ਪੀ ਮਿਲੇ, ਜਿੱਥੋਂ ਉਹਨਾਂ ਨੂੰ ਪੈਸਾ ਮਿਲੇ, ਜਿੱਥੋਂ ਉਹਨਾਂ ਨੂੰ ਚੌਧਰ ਮਿਲੇ, ਉਹ ਗੱਲ ਕਰਨੀ ਆ। ਤੁਹਾਡੇ ਯਾਦ ਹੋਣਾ ਕਿ ਜਿਹੜਾ ਸਾਨੂੰ ਸਿੰਘ ਤੇ ਕੌਰ ਨਾਂ ਬੀਬੀਆਂ ਨੂੰ ਮਿਲਿਆ, ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਜਦੋਂ ਖਾਲਸਾ ਪੰਥ ਸਾਜਿਆ ਸੀ ਉਹ ਸਮੇਂ ਦਿੱਤਾ ਸੀ। ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ। ਕੀ ਸਾਡਾ ਇਹ ਫਰਜ਼ ਨਹੀਂ ਬਣਦਾ ਕਿ ਅਸੀਂ ਇਹ ਵੀਡੀਓ ਨੂੰ ਡਾਊਨਲੋਡ ਕਰਕੇ ਆਪੋ ਆਪਣੇ ਜਿੰਨੇ ਵੀ ਸੋਸ਼ਲ ਮੀਡੀਆ ਦੇ ਅਕਾਊਂਟ ਨੇ ਉਹਨਾਂ ਤੇ ਅਪਲੋਡ ਕਰੀਏ, ਕਿਉਂਕਿ ਹਰ ਇੱਕ ਪੰਜਾਬੀ ਕੋਲੇ ਇਹ ਸੁਨੇਹਾ ਜਾਵੇ, ਇਹ ਬੇਅਦਬੀ ਰੋਕੀ ਜਾਵੇ। ਕੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੀਆਂ ਕੁਰਬਾਨੀਆਂ ਨੂੰ ਭੁੱਲ ਚੁੱਕੇ ਆ? ਸਾਡੇ ਗੁਰੂਆਂ ਨੇ ਬੰਦ-ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹ ਗਏ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਅੱਜ ਇੱਕ ਅਸੀਂ ਵੀਡੀਓ ਡਾਊਨਲੋਡ ਕਰਕੇ ਆਪਣੇ ਚੈਨਲ ਤੇ ਨਹੀਂ ਪਾ ਸਕਦੇ। ਇਹ ਬੇਅਦਬੀ ਤਦ ਹੀ ਰੁਕੇਗੀ ਜੇ ਤੁਸੀਂ ਆਪਣੇ YouTube channel ਤੇ ਇਹ ਵੀਡੀਓ ਨੂੰ ਡਾਊਨਲੋਡ ਕਰਕੇ ਪਾਵੋਗੇ, ਜੇ ਤੁਸੀਂ ਆਪਣੇ TikTok account, Facebook account, ਜਿੰਨੇ ਵੀ ਸੋਸ਼ਲ ਮੀਡੀਆ ਦੇ ਅਕਾਊਂਟ ਨੇ ਉਹਨਾਂ ਤੇ ਡਾਊਨਲੋਡ ਕਰ ਕਰਕੇ ਪਾਵੋਗੇ। ਬੇਅਦਬੀ ਤਦ ਰੁਕੇਗੀ ਜੇ ਤੁਸੀਂ ਇਹ ਵੀਡੀਓ ਨੂੰ ਹਰ ਇੱਕ ਪੰਜਾਬੀ ਕੋਲੇ ਪਹੁੰਚਦਾ ਕਰੋਗੇ। ਹਰ ਇੱਕ ਪੰਜਾਬੀ ਦਾ ਫਰਜ਼ ਬਣਦਾ ਕਿ ਇਹ ਵੀਡੀਓ ਨੂੰ ਦੇਖ ਕੇ ਅੱਗੇ ਸ਼ੇਅਰ ਵੀ ਕਰੇ ਤੇ ਆਪਣੇ ਪੇਜ ਦੇ ਉੱਤੇ ਅਪਲੋਡ ਵੀ ਕਰੇ। ਇਹ ਵੀਡੀਓ ਨੂੰ ਪੂਰੀ ਨੂੰ ਦੇਖੋ ਤੇ ਦੇਖ ਕੇ ਆਪਣਾ ਜੋ ਫਰਜ਼ ਆ ਉਹ ਅਦਾ ਕਰੋ। ਅਸੀਂ ਪੰਜ ਤਖਤਾਂ ਦੇ ਜਥੇਦਾਰਾਂ ਅੱਗੇ ਤੇ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸੱਚ ਨੂੰ ਸੱਚ ਕਹੋ, ਝੂਠ ਨੂੰ ਝੂਠ ਕਹੋ, ਗਲਤ ਨੂੰ ਗਲਤ ਕਹੋ, ਚੁੱਪ ਕਰਕੇ ਨਾ ਬੈਠੋ। ਪੰਜ ਤਖਤਾਂ ਦੇ ਜਥੇਦਾਰੋ, ਤੁਸੀਂ ਪੜ੍ਹੇ ਲਿਖੇ ਹੋ, ਇਤਿਹਾਸ ਦੇ ਜਾਣੂ ਹੋ। ਤੁਸੀਂ ਦੇਖੋ TV ਦੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ ਸਿੰਘ ਸਾਹਿਬ ਜੀ, ਜਿਹੜੇ ਸੱਤ ਵਿਰਾਸਤਾਂ ਦੇ ਰਾਜੇ ਹੁੰਦੇ ਸੀ, ਉਹਨਾਂ ਦੀ ਫੌਜ ਹੀ ਬ੍ਰਿਟਿਸ਼ ਹਕੂਮਤ ਦੀ ਫੌਜ ਬਣ ਗਈ ਸੀ। ਤੁਸੀਂ ਇਤਿਹਾਸ ਦੇ ਜਾਣੂ ਹੋ। ਆ ਜਿਹੜਾ ਲੋਗੋ ਆ ਬ੍ਰਿਟਿਸ਼ ਹਕੂਮਤ ਦਾ ਬਣਾਇਆ ਹੋਇਆ, ਅੱਜ ਗੁਰਦੁਆਰਿਆਂ ਦੇ ਵਿੱਚ ਇਹਨੂੰ ਖੰਡਾ ਦੱਸਿਆ ਜਾਂਦਾ। ਇਹ ਉਹ ਸਮੇਂ ਦੀ ਜਿਹੜੀ ਫੌਜ ਸੀ ਉਹਨਾਂ ਦੇ ਮੱਥੇ ਤੇ ਇਹ ਲਾਇਆ ਗਿਆ ਸੀ ਲੋਗੋ ਆ, ਇਹ ਥੱਲਿਓਂ ਚੌੜਾ ਉੱਤੋਂ ਚੌੜਾ। ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਇਹ ਖੰਡਾ ਨਹੀਂ।
ਜਦੋਂ ਤੁਸੀਂ ਇਹਨੂੰ ਖੰਡਾ ਕਹਿੰਦੇ ਹੋ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ। ਹੁਣ ਗੁਰੂਦੇਵ ਸਿੰਘੋ, ਤੁਸੀਂ ਦੇਖ ਲਓ TV ਦੀ ਸਕਰੀਨ ਤੇ ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਹੁਣ ਜਦੋਂ ਤੁਸੀਂ ਅੰਗਰੇਜ਼ਾਂ ਦੇ ਲੋਗੋ ਨੂੰ ਖੰਡਾ ਦੱਸ ਦਿੰਦੇ ਹੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ। ਪੰਜ ਤਖਤਾਂ ਦੇ ਜਥੇਦਾਰ ਜੀ, ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਇਤਿਹਾਸ ਨੂੰ ਪੜ੍ਹੋ, ਦੇਖੋ ਤੇ ਸੰਗਤਾਂ ਨੂੰ ਅੱਗੇ ਦੱਸੋ। ਇਹ ਤੁਹਾਡਾ ਹੱਕ ਬਣਦਾ, ਤੁਹਾਡਾ ਫਰਜ਼ ਬਣਦਾ, ਤੁਸੀਂ ਆਪਣੀ ਡਿਊਟੀ ਕਰੋ। ਤੁਹਾਨੂੰ ਖੰਡੇ ਦੇ ਦਰਸ਼ਨ ਕਰਾ ਰਹੇ ਹਾਂ, ਤੁਸੀਂ ਤਾਂ ਖੁਦ ਖੰਡੇ ਦੇ ਦਰਸ਼ਨ ਕਰਦੇ ਹੀ ਹੋ ਅਨੰਦਪੁਰ ਸਾਹਿਬ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਪਰ ਜਿਹਦੇ ਨਾਲ ਅੱਜ ਕੱਲ ਅੰਮ੍ਰਿਤ ਤਿਆਰ ਕੀਤਾ ਜਾਂਦਾ, ਉਹ ਥੱਲਿਓਂ ਚੌੜਾ ਉੱਤੋਂ ਚੌੜਾ, ਉਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ ਹੈਗਾ। ਉਹਨੂੰ ਖੰਡਾ ਦੱਸਿਆ ਜਾਂਦਾ। ਜਦੋਂ ਤੁਸੀਂ ਉਸ ਨੂੰ ਖੰਡਾ ਦੱਸਦੇ ਹੋ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ। ਪੰਜ ਤਖਤਾਂ ਦੇ ਜਥੇਦਾਰੋ ਜੀ, ਤੁਸੀਂ ਦਰਸ਼ਨ ਕਰੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ, ਜਿਹੜਾ ਆਪਣੇ ਖਾਲਸੇ ਨੂੰ ਗੁਰੂਆਂ ਨੇ ਬਖਸ਼ਿਆ ਸੀ। ਇਹ ਨਿਸ਼ਾਨ ਸਾਹਿਬ ਜਦੋਂ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ, ਉੱਨੀ ਸੌ ਤੀਹ ਤੀਕਰ ਇਹ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ। ਤੁਸੀਂ ਸਬੂਤ ਦੇਖ ਲਓ, ਉਹ ਸਮੇਂ ਦੀਆਂ ਵੀਡੀਓ ਦੇਖ ਲਵੋ ਤੇ ਤੁਸੀਂ ਫੋਟੋਆਂ ਰਾਹੀਂ ਦੇਖ ਲਵੋ, ਦਰਸ਼ਨ ਕਰ ਲਵੋ ਕਿ ਅਕਾਲ ਤਖਤ ਸਾਹਿਬ ਤੇ ਵੀ ਨਿਸ਼ਾਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਝੂਲਦਾ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਤੇ ਹੋਰਾਂ ਗੁਰਦੁਆਰਿਆਂ ਤੇ ਵੀ। ਇਹ ਤਸਵੀਰ ਸੋਨੇ ਵਿੱਚ ਵੀ ਦੇਖ ਸਕਦੇ ਹੋ। ਫਿਰ ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਕਿਉਂ ਨਹੀਂ ਚੜ੍ਹਾਏ ਜਾਂਦੇ ਗੁਰਦੁਆਰਿਆਂ ਤੇ? ਪੰਜੇ ਤਖਤਾਂ ਦੇ ਜਥੇਦਾਰੋ ਜੀ, ਪੂਰੀ ਦੁਨੀਆ ਤੇ ਗੁਰੂ ਘਰਾਂ ਦੀਆਂ ਕਮੇਟੀਆਂ ਵਾਲਿਓ ਜੀ, ਸੋਨੂੰ ਸਬੂਤ ਦਿਖਾਏ ਨੇ ਕਿ ਇਹ ਅੰਗਰੇਜ਼ਾਂ ਦਾ ਲੋਗੋ ਆ ਜਿਹੜਾ ਝੰਡਿਆਂ ਤੇ ਲਾਇਆ ਹੋਇਆ। ਹੁਣ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਕਿਉਂ ਬੇਅਦਬੀ ਕਰਦੇ ਹੋ? ਅੰਗਰੇਜ਼ਾਂ ਦੇ ਝੰਡੇ ਨੂੰ ਤੁਸੀਂ ਨਿਸ਼ਾਨ ਸਾਹਿਬ ਦੱਸ ਰਹੇ ਹੋ, ਕਿਉਂਕਿ ਜਿਹੜਾ ਅੱਜ ਕੱਲ੍ਹ ਗੁਰਦੁਆਰਿਆਂ ਤੇ ਚੜ੍ਹਿਆ ਹੋਇਆ ਝੰਡਾ, ਉਹ ਝੰਡਾ ਅੰਗਰੇਜ਼ਾਂ ਦਾ ਨਿਸ਼ਾਨ ਸਾਹਿਬ ਨਹੀਂ ਹੈਗਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਏ ਨੇ, ਤੁਸੀਂ ਦੇਖ ਕੇ ਅਣਦੇਖਿਆ ਨਾ ਕਰੋ। ਹੁਣ ਗੁਰਦੁਆਰੇ ਦੀਆਂ ਕਮੇਟੀਆਂ ਕਹਿੰਦੀਆਂ ਨੇ ਕਿ ਇਹ ਕੋਈ ਮੁੱਦਾ ਨਹੀਂ ਹੈ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ, ਇਹ ਕੋਈ ਮੁੱਦਾ ਨਹੀਂ ਹੈ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦਾ।
ਫਿਰ ਕੀ ਕਹੀਏ ਕਿ ਸਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਅਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਨਹੀਂ ਰੱਖਿਆ ਗੁਰਦੁਆਰਿਆਂ 'ਚ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਨਹੀਂ ਚੜਾਇਆ ਗੁਰਦੁਆਰਿਆਂ 'ਚ। ਅੰਗਰੇਜ਼ਾਂ ਨੇ ਤਾਰ ਦਿੱਤਾ ਸੀ ਉੱਨੀ ਸੌ ਤੀਹ 'ਚ, ਕਿਉਂਕਿ ਉਸ ਸਮੇਂ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ, ਗੁਲਾਮ ਸੀ, ਕੋਈ ਫੈਸਲੇ ਨਹੀਂ ਲੈ ਸਕਦੇ ਸੀ, ਸਿੱਖ ਡਰਦੇ ਸੀ। ਅੰਗਰੇਜ਼ਾਂ ਨੇ ਆਪਣੇ ਲੋਗੋ ਨੂੰ ਝੰਡਿਆਂ ਤੇ ਲਾ ਕੇ ਉਹਨੂੰ ਨਿਸ਼ਾਨ ਸਾਹਿਬ ਬਣਾ ਕੇ ਦੇ ਦਿੱਤਾ। ਕੁਝ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਖਰੀਦ ਲਿਆ, ਕਈਆਂ ਨੂੰ ਡਰਾ ਲਿਆ, ਜਿਹੜੇ ਨਹੀਂ ਡਰਦੇ ਸੀ ਉਹਨਾਂ ਨੂੰ ਮਾਰ ਦਿੱਤਾ। ਇਹ ਅੰਗਰੇਜ਼ਾਂ ਨੇ ਕਰਤੂਤਾਂ ਕੀਤੀਆਂ। ਉਸ ਉਦੋਂ ਤੋਂ ਲੈ ਕੇ ਅੱਜ ਤੱਕਰ ਇਹ ਪਾਪ ਹੁੰਦਾ ਆ ਰਿਹਾ। ਹੁਣ ਜੇ ਸਾਡੇ ਦਾਦੇ ਪੜਦਾਦੇ ਗਲਤੀਆਂ ਕਰਦੇ ਸੀ ਤੇ ਸਾਨੂੰ ਕਰਨੀਆਂ ਕੋਈ ਜ਼ਰੂਰੀ ਨੇ? ਕੋਈ ਜ਼ਰੂਰੀ ਨੇ? ਹੁਣ ਸਾਡੇ ਸਾਹਮਣੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਪ੍ਰਗਟ ਆ, ਸਾਡੇ ਸਾਹਮਣੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਪ੍ਰਗਟ ਆ। ਅਸੀਂ ਦੇਖ ਕੇ ਅਣਦੇਖਿਆ ਕਿਉਂ ਕਰਦੇ ਆ? ਇਹ ਪਾਪ ਅਸੀਂ ਕਿਉਂ ਕਰਦੇ ਆ? ਇਹ ਤੋਂ ਵੱਡਾ ਹੋਰ ਕਿਹੜਾ ਮੁੱਦਾ ਹੋਏਗਾ ਜਦ ਸਾਡੇ ਨਿਸ਼ਾਨ ਸਾਹਿਬ ਹੀ ਗੁਰਦੁਆਰਿਆਂ 'ਚ ਨਹੀਂ ਹੈ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ, ਜਦ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਹੀ ਨਹੀਂ ਤਿਆਰ ਕੀਤਾ ਜਾਂਦਾ। ਅੰਗਰੇਜ਼ਾਂ ਦੇ ਲੋਗੋ ਦੇ ਨਾਲ ਤੁਸੀਂ ਅੰਮ੍ਰਿਤ ਤਿਆਰ ਕਰਦੇ ਹੋ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਉਹੀ ਪਾਪੀ ਲੋਗੋ ਨੂੰ ਤੁਸੀਂ ਝੰਡਿਆਂ ਦੇ ਉੱਤੇ ਲਾਉਂਦੇ ਹੋ, ਫਿਰ ਦੱਸਦੇ ਹੋ ਨਿਸ਼ਾਨ ਸਾਹਿਬ। ਜਦੋਂ ਤੁਸੀਂ ਉਹਨੂੰ ਨਿਸ਼ਾਨ ਸਾਹਿਬ ਦੱਸਦੇ ਹੋ ਅੰਗਰੇਜ਼ਾਂ ਦੇ ਝੰਡੇ ਨੂੰ, ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਹੁੰਦੀ ਆ। ਜਦੋਂ ਤੁਸੀਂ ਅੰਗਰੇਜ਼ਾਂ ਦੇ ਲੋਗੋ ਨੂੰ ਖੰਡਾ ਦੱਸਦੇ ਹੋ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ। ਕੀ ਤੁਸੀਂ ਬੇਅਦਬੀ ਕਰਦੇ ਹੀ ਰਹਿਣਾ, ਕਰਦੇ ਹੀ ਰਹਿਣਾ? ਜੇ ਤੁਸੀਂ ਕਰਦੇ ਰਹਿਣਾ ਤੇ ਅੱਜ ਬੁਰੇ ਹਾਲ ਵੀ ਦੇਖੋ, ਧੜਿਆਂ 'ਚ ਵੰਡਿਆ ਗਿਆ ਪੂਰਾ ਪੰਥ। ਜੇ ਪੂਰੇ ਪੰਥ ਨੂੰ ਇਕੱਠਾ ਕਰਨਾ ਚਾਹੁੰਦੇ ਹੋ ਕਿ ਪੰਥ ਇਕੱਠਾ ਹੋ ਜਾਵੇ, ਉਹ ਉਦੋਂ ਹੀ ਹੋਊਗਾ ਜਦੋਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਝੂਲੂਗਾ। ਕਿਉਂਕਿ ਅਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਿੰਘ ਨਹੀਂ ਬਣੇ, ਅੰਗਰੇਜ਼ਾਂ ਦੇ ਚੇਲੇ ਬਣ ਗਏ। ਅੰਗਰੇਜ਼ਾਂ ਨੇ ਚੇਲੇ ਬਣਾ ਲਿਆ ਆਪਣੇ, ਕਿਉਂਕਿ ਉਹਨਾਂ ਨੇ ਆਪਣੇ ਝੰਡੇ ਦੇ ਦਿੱਤੇ, ਆਪਣੇ ਲੋਗੋ ਦੇ ਦਿੱਤੇ, ਉਹ ਲੋਗੋਆਂ ਨੂੰ ਖੰਡਾ ਕਹਿਣ ਲੱਗ ਗਏ ਆ। ਅਸੀਂ ਅੰਗਰੇਜ਼ਾਂ ਦੇ ਚੇਲੇ ਬਣ ਗਏ, ਅਸੀਂ ਪਟਿਆਲੇ ਵਾਲੇ ਰਾਜਿਆਂ ਦੇ ਚੇਲੇ ਬਣ ਗਏ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਿੰਘ ਨਹੀਂ ਰਹੇ। ਜਦੋਂ ਅਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਿੰਘ ਹੀ ਨਹੀਂ ਰਹੇ, ਫਿਰ ਧੜਿਆਂ 'ਚ ਹੀ ਵੰਡੇ ਜਾਣਾ ਸੀ। ਲਾਲਚੀ ਬਣ ਗਏ ਆ, ਪੈਸੇ ਪੈਸੇ ਪਿੱਛੇ ਮਰਦੇ ਆ, ਚੌਧਰਾਂ ਪਿੱਛੇ ਮਰਦੇ ਆ, ਇਹੀ ਕੁਛ ਪੱਲੇ ਰਹਿ ਗਿਆ।
ਸਭ ਕੁਝ ਲੁੱਟ ਲਿਆ, ਸਭ ਕੁਝ ਅੰਗਰੇਜ਼ਾਂ ਨੇ ਲੁੱਟ ਲਿਆ, ਕੁਛ ਨਹੀਂ ਛੱਡਿਆ, ਨਾ ਗੁਰੂਆਂ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਛੱਡਿਆ ਤੇ ਨਾ ਛੱਡਿਆ ਖੰਡਾ। ਇਹ ਸੱਚ ਤੁਹਾਡੇ ਸਾਹਮਣੇ ਆ। ਅਸੀਂ ਪੰਥ ਨੂੰ ਇੱਕ ਕਰਨਾ ਚਾਹੁੰਦੇ ਆ ਕਿ ਪੰਥ ਸਾਡਾ ਇਕੱਠਾ ਹੋ ਜਾਵੇ, ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਚੜਾਉਣੇ ਹੀ ਪੈਣਗੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕਰਨਾ ਪਊਗਾ, ਤਾਂ ਪੰਥ ਖਾਲਸਾ ਚੜ੍ਹਦੀਆਂ ਕਲਾਂ 'ਚ ਹੋਊਗਾ। ਇਹ ਹੁਣ ਤੁਹਾਡੀ ਮਰਜ਼ੀ ਆ ਕਿ ਤੁਸੀਂ ਗੁਰਦੁਆਰਿਆਂ 'ਚ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਚੜਾ ਕੇ ਗੁਰੂਆਂ ਦੇ ਸਿੰਘ ਬਣਨਾ ਜਾਂ ਤੁਸੀਂ ਅੰਗਰੇਜ਼ਾਂ ਦੇ ਚੇਲੇ ਬਣ ਕੇ ਰਹਿਣਾ, ਇਹ ਤੁਹਾਡੇ ਵੱਸ ਆ। ਪਰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਤੇ ਪੰਜ ਤਖਤਾਂ ਦੇ ਜਥੇਦਾਰਾਂ ਅੱਗੇ ਤੇ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਅੱਗੇ ਕਿ ਹੱਥ ਜੋੜ ਕੇ ਬੇਨਤੀ ਹੈ ਦਾਸ ਦੀ, ਇਹ ਸਾਰੇ ਸਬੂਤ ਤੁਹਾਡੇ ਸਾਹਮਣੇ ਨੇ। ਇਹ ਸਬੂਤ ਦੇਖ ਕੇ ਅਣਦੇਖਿਆ ਨਾ ਕਰੋ, ਪਾਪਾਂ ਦੇ ਭਾਗੀ ਨਾ ਬਣੋ, ਆਪਣਾ ਫਰਜ਼ ਅਦਾ ਕਰੋ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਚੜਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।